ਕੀ ਹੈ ਕੀ ਕੀ ਹੈ ਜਿਹੜਾ ਠੇਕੇ ਬਹੁਤ ਸਾਰੇ ਨੇ, ਇਹ ਠੇਕੇ ਤੋਂ ਕੀ ਇਤਰਾਜ਼ ਹੈ?
नमस्कार जी, आप देख रहे हो star A G news channel Amar भाई के साथ।
ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਇਸ ਠੇਕੇ ਤੋਂ ਸਾਨੂੰ ਇਤਰਾਜ਼ ਇਹ ਹੈ ਜਿਹੜਾ ਕਿ ਇੱਥੋਂ ਦੇ ਲੋਕਾਂ ਦੀ ਤੇ ਜ਼ਮੀਰ ਮਰ ਗਈ ਹੈ ਕਿ ਪਤਾ ਨਹੀਂ ਹੈ, ਪਰ ਸਾਡੀ ਜਾਗਦੀ ਹੈ ਹਲੇ। ਸਾਹਮਣੇ ਤੁਸੀਂ ਭਾਵੇਂ ਕੈਮਰਾ ਘੁਮਾ ਕੇ ਦੇਖ ਲਓ, ਆ ਸਾਡੇ ਸਿੱਖ ਫੌਜ ਦੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਦਾ ਐਡੀ ਯਾਦਗਾਰ ਵੱਲੋਂ ਸੁਸ਼ੋਭਿਤ ਕੀਤਾ ਹੋਇਆ ਬੁੱਤ ਆ, ਤੇ ਆ ਸਾਡੀ War Memorial ਆ, ਸ਼ਹੀਦਾਂ ਦੀਆਂ ਯਾਦਗਾਰਾਂ, ਤੇ ਉਹਨਾਂ ਦੇ ਨਾਲ ਇਹੋ ਜਿਹਾ ਖਿਲਵਾੜ। ਇਹਦੇ ਮਾਲਕ ਨੂੰ ਇੰਨਾ ਵੇਖਣਾ ਚਾਹੀਦਾ ਕਿ ਤੂੰ ਸ਼ਹਿਰ 'ਚ ਕਿਤੇ ਵੀ ਠੇਕਾ ਖੋਲ ਲੈ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਇਹੋ ਜਿਹੀ ਜਗ੍ਹਾ ਦੇ ਉੱਤੇ, ਇਹੋ ਜਿਹੇ ਜਿਹੜਾ ਇੱਕ ਕੇਂਦਰਿਤ ਮਤਲਬ ਜਗ੍ਹਾ ਹੈ, ਉੱਥੇ ਤੁਸੀਂ ਠੇਕਾ ਖੋਲ ਰਹੇ ਹੋ। ਆ ਸਾਹਮਣੇ ਵਾਹਗਾ ਬਾਰਡਰ ਆ, ਇੱਥੇ ਯਾਦਗਾਰ ਦੇ ਵਿੱਚ ਲੋਕੀ ਕੀ ਮੈਸੇਜ ਦੇ ਰਿਹਾ ਕਿ ਇੱਥੋਂ ਪੈਗ ਲਾ ਕੇ ਅੰਦਰ ਜਾਓ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਵਿੱਚ। ਇਸ ਕਰਕੇ ਮੈਂ ਥੋੜੇ ਦਿਨ ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ ਤੇ ਇਸ ਚੀਜ਼ ਨੇ ਬੜਾ ਕਹਿ ਲਓ ਕਿ ਮੇਰੀ ਆਵਾਜ਼ ਇਹਨਾਂ ਤੱਕ ਪਹੁੰਚੀ। ਇਹ ਭਾਈ ਸਾਹਿਬ ਵੀ ਆਏ ਆਪਣੇ ਲੁਧਿਆਣੇ ਤੋਂ ਸਪੈਸ਼ਲ ਚੱਲ ਕੇ ਆਏ ਆ, ਪਰ ਸ਼ਰਮ ਆਉਣੀ ਚਾਹੀਦੀ ਹੈ ਜਿਹੜੀਆਂ ਇੱਥੋਂ ਦੀਆਂ ਲੋਕਲ ਜਥੇਬੰਦੀਆਂ ਨੇ ਕਿ ਉਹ ਹਜੇ ਤੱਕ ਸੁੱਤੀਆਂ ਪਈਆਂ ਨੇ। ਇੱਥੋਂ ਦੇ ਜਿਹੜੇ ਮੈਂਬਰ ਨੇ ਕਮੇਟੀ ਦੇ, ਉਹ ਸੁੱਤੇ ਪਏ ਨੇ, ਹਜੇ ਤੱਕ ਕਿਸੇ ਨੇ ਆ ਕੇ ਜਿਹੜਾ ਇੱਥੇ ਗੱਲ ਨਹੀਂ ਸੀ ਕੀਤੀ। ਪਰ ਅੱਜ ਸਾਡੇ ਨਾਲ ਆ ਗੁਰੂ ਕੀ ਲਾਡਲੀ ਫੌਜ, ਨਿਹੰਗ ਸਿੰਘ ਜਥੇਬੰਦੀਆਂ ਸਾਡਾ ਸਾਥ ਦੇ ਰਹੀਆਂ ਨੇ, ਤੇ ਮੈਂ ਚਾਹੁੰਦੀ ਹਾਂ ਕਿ ਇਹ ਠੇਕਾ ਜਿਹੜਾ ਅੱਜ ਅਸੀਂ ਇੱਥੋਂ ਬੰਦ ਕਰਾ ਕੇ ਹੀ ਉੱਠਣਾ।
ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਇਹ ਜੰਗਾਂ ਨੇ, ਉਹਦਾ ਇਤਿਹਾਸ ਦੇ ਅੰਦਰ ਦੱਸਿਆ ਜਾਂਦਾ।
ਬਿਲਕੁਲ ਬਿਲਕੁਲ, ਦੇਖੋ ਇਹ ਤੇ ਜਿਹੜੀ ਨਗਰੀ ਹੈ, ਇੱਥੇ ਲਾਗੇ ਗੁਰੂ ਕੀ ਵਡਾਲੀ ਪਿੰਡ ਆ, ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦੀ ਨਗਰੀ ਹੈ, ਤੇ ਇਹ ਗੁਰੂ ਕੀ ਨਗਰੀ ਹੈ। ਸਭ ਤੋਂ ਪਹਿਲਾਂ ਅੰਮ੍ਰਿਤਸਰ ਸਿਫਤੀ ਦਾ ਘਰ, ਗੁਰੂ ਕੀ ਨਗਰੀ ਹੈ, ਤੇ ਆਹ ਗੁਰੂ ਕੀ ਨਗਰੀ ਹੈ।
ਨਹੀਂ, ਪਰ ਜਿਸ ਤਰੀਕੇ ਨਾਲ ਇੱਥੇ ਜਿੱਦਾਂ ਸ਼ਹੀਦਾਂ ਦੀ ਸਮਾਰਕ ਬਣੀ ਹੈ, ਸ਼ਹੀਦਾਂ ਦੀ ਯਾਦਗਾਰ ਹੈ, ਉਹਦੇ ਨਾਲ ਬਣਨਾ ਕਿੰਨਾ ਨਿੰਦਨੀय ਹੈ? ਕਾਨੂੰਨ ਕੀ ਕਹਿੰਦਾ?
ਬਿਲਕੁਲ ਨਿੰਦਨੀਆਂ, ਅਸੀਂ ਤਾਂ ਬਰਦਾਸ਼ਤ ਹੀ ਨਹੀਂ ਕਰ ਸਕਦੇ। ਇਹ ਤਾਂ ਵੈਸੇ ਤੁਸੀਂ ਕਹਿ ਲਓ ਕਿ ਇੱਥੇ ਸਕੂਲ ਵੀ ਆ ਲਾਗੇ, ਜੇ ਇਹਨੂੰ ਦੂਸਰੇ ਤਰੀਕੇ ਨਾਲ ਦੇਖਿਆ ਜਾਏ ਨਾ ਵੀ ਇਹਦੀ ਤੇ ਪਰਮਿਸ਼ਨ ਵੈਸੇ ਹੀ ਨਹੀਂ ਦੇਣੀ ਚਾਹੀਦੀ, ਪਰ ਸ਼ਹੀਦਾਂ ਦੀਆਂ ਯਾਦਗਾਰਾਂ ਦੇ ਸਾਹਮਣੇ ਅੰਦਰ ਵੇਖੋ ਏਡੀ ਸੋਹਣੀ ਜਿਹੜੀ ਸ਼੍ਰੀ ਸਾਹਿਬ ਆ, ਅਸਮਾਨਾਂ ਤੱਕ ਛੂੰਹਦੀ ਹੋਈ, ਕਿੰਨੇ ਫੁੱਟ ਦੀ, ਉਹ ਦੂਰੋਂ ਪਤਾ ਲੱਗ ਜਾਂਦਾ ਹੈ ਕਿ ਇੱਥੇ ਕੋਈ ਸਿੱਖ ਧਰਮ ਨਾਲ ਰਿਲੇਟਡ ਜਿਹੜੀ ਹੈ ਯਾਦਗਾਰ ਹੈ। ਤੇ ਆ ਆ ਯਾਦਗਾਰ ਆ ਦੇਖਣ ਆ ਰਹੇ ਲੋਕੀ ਅੱਗੋਂ, ਜਿੰਨੀਆਂ ਵੱਖ-ਵੱਖ ਸਟੇਟਾਂ ਤੋਂ ਲੋਕ ਆਉਂਦੇ ਆ,
ਸਿੱਧਾ ਦੇ।
ਜੀ
ਉਹ ਉਹ ਆ ਯਾਦਗਾਰ ਦੇਖਣਗੇ ਕਿ ਆ ਜਿਹੜੀ ਚੌਂਕ ਦੇ ਵਿੱਚ ਸੁਸ਼ੋਭਿਤ ਕੀਤੀ ਹੈ ਇਹਨਾਂ ਨੇ।
ਹੂੰ
ਇੱਕ ਮੈਮ ਅੰਤਰਰਾਸ਼ਟਰੀ ਸੜਕ ਮਾਰਗ ਹੈ ਦਿੱਲੀ ਲਾਹੌਰ ਅੰਤਰਰਾਸ਼ਟਰੀ ਸੜਕ।
ਬਿਲਕੁਲ ਸਾਹਮਣੇ ਏਅਰਪੋਰਟ ਰੋਡ ਹੈ, ਇਧਰੋਂ ਦੀ ਲੋਕੀ ਏਅਰਪੋਰਟ ਜਾਂਦੇ ਨੇ, ਆ ਵਾਹਗਾ ਬਾਰਡਰ ਜਾਂਦੇ ਨੇ। ਕੀ ਸਾਡਾ ਮੈਸੇਜ ਆ ਰਿਹਾ ਸੀ? ਇੰਨੇ ਜੋਗੇ ਵੀ ਨਹੀਂ ਆ ਵੀ ਜੇ ਅਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਪਾ ਰਹੇ, ਜੇ ਸਾਡਾ ਤੇ ਅਸੀਂ ਜੇ ਇਸ ਖਿਲਾਫ ਕੋਈ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਨੂੰ ਰੋਕ ਵੀ ਨਹੀਂ ਪਾ ਰਹੇ।
ਪਰ ਲਾਇਆ ਖੁੱਲਿਆ ਤੇ ਸਰਕਾਰ ਨਹੀਂ ਹੈ ਨਾ, ਪਰਮਿਸ਼ਨ ਤੋਂ ਬਿਨਾਂ ਤਾਂ ਖੁੱਲ ਹੀ ਨਹੀਂ ਸਕਦਾ।
ਬਿਲਕੁਲ, ਇਹਦੇ ਵਿੱਚ ਐਮਐਲਏ ਦੀ ਮਿਲੀ ਭੁਗਤ ਆ। ਅਸੀਂ ਤੇ ਕੰਟੈਕਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਉਹ ਉਸ ਬੰਦੇ ਵੱਲੋਂ ਕੋਈ ਰਿਸਪੌਂਸ ਨਹੀਂ, ਕੁਛ ਨਹੀਂ ਹੈ, ਜਦ ਕਿ ਇਹ ਜ਼ਿੰਮੇਵਾਰੀ ਉਹਦੀ ਬਣਦੀ ਸੀ ਕਿ ਤੇਰਾ ਹਲਕਾ ਹੈ, ਤੈਨੂੰ ਵੇਖਣਾ ਚਾਹੀਦਾ ਆ ਕੇ ਵੀ ਇਹ ਜਗ੍ਹਾ ਦੇ ਵਿੱਚ ਇੱਥੇ ਇੱਕ ਇੱਟ ਵੀ ਲੱਗੇ ਹੋਵੇ ਉਹਦੀ ਮਨਜ਼ੂਰੀ ਤੋਂ ਬਿਨਾਂ ਨਹੀਂ ਲੱਗ ਸਕਦੀ। ਪਰ ਐਡਾ ਵੱਡਾ ਇੱਥੇ ਆ ਠੇਕਾ ਵੇਖੋ ਖੋਲ ਛੱਡਿਆ ਇਹਨੇ, ਐਮਐਲਏ ਦੀ ਮਿਲੀ ਭਗਤ ਤੋਂ ਬਿਨਾਂ ਖੁੱਲ ਗਿਆ। ਸਾਰਿਆਂ ਸਾਰੇ ਜਾਣਦੇ ਆ ਕਿ ਇਸ ਸਰਕਾਰ ਦੀ ਕੀ ਦੇਣ ਆ, ਆਹ ਠੇਕੇ ਖੋਲ ਕੇ ਜਾਣੇ ਆ ਇਹਨਾਂ ਨੇ।
ਸਰਕਾਰ ਨਸ਼ਿਆਂ ਵਿਰੁੱਧ ਆ।
ਆ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਤੁਹਾਡੇ ਸਾਹਮਣੇ ਆ, ਮੈਂ ਕੱਚਾ ਚਿੱਠਾ ਇਹਨਾਂ ਖੋਲ ਦਿੱਤਾ ਹੈ ਕਿ ਆ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚੱਲ ਰਹੀ ਹੈ, ਪਹਿਲਾਂ ਤੇ ਇਹਨੂੰ ਹੀ ਠੇਕੇ ਨੂੰ ਹੀ ਬੰਦ ਕਰਾ ਦਿਓ। ਸਿਫਤੀ ਦਾ ਘਰ ਗੁਰੂ ਨਗਰੀ ਹੈ, ਜੇ ਇੱਥੇ ਹੀ ਇਹ ਕੁਝ ਹੋ ਰਿਹਾ ਹੈ ਤੇ ਬਾਕੀ ਤੁਸੀਂ ਦੇਖੋ ਵੀ ਕੀ ਹੁੰਦਾ ਹੋਊਗਾ, ਜਿਹੜੇ ਬਾਕੀ ਲੋਕ ਦੂਰ ਨੇੜੇ ਜਿਹੜੀਆਂ ਜਗ੍ਹਾ ਨੇ ਉੱਥੇ ਕੀ ਹਾਲ ਹੋਊਗਾ।
ਪਰ ਸ਼ਹੀਦਾਂ ਸ਼ਹੀਦਾਂ ਦੀ ਯਾਦਗਾਰ ਵਾਸਤੇ ਇਸ ਤਰ੍ਹਾਂ ਕਰਨਾ ਕਿੰਨਾ ਕੁ ਮੰਦਭਾਗਾ?
ਦੇਖੋ, ਇਹ ਕੀ ਸੋਚੀ ਸਮਝੀ ਇਹਨਾਂ ਦੀ ਸਾਜ਼ਿਸ਼ ਆ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਕਿ ਜਾਣਬੁੱਝ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵਲੂੰਧਰਿਆ ਜਾ ਰਿਹਾ ਹੈ। ਇਹਨਾਂ ਦੇ ਉੱਤੇ ਤੇ ਜੋ ਧਾਰਮਿਕ ਭਾਵਨਾਵਾਂ ਇਹਨਾਂ ਨੇ ਸਾਡੀਆਂ ਭੜਕਾਈਆਂ, ਇਸ ਦੇ ਮਾਲਕ ਦੇ ਉੱਤੇ ਪਰਚਾ ਦਿੱਤਾ ਜਾਣਾ ਚਾਹੀਦਾ ਪ੍ਰਸ਼ਾਸਨ ਵੱਲੋਂ। ਮੈਂ ਡੀਸੀ ਸਾਹਿਬ ਨੂੰ ਵੀ ਮੰਗ ਕਰਦੀ ਹਾਂ ਕਿ ਇਹਦੇ ਤੇ ਕਾਰਵਾਈ ਕਰੋ, ਪੁਲਿਸ ਕਮਿਸ਼ਨਰ ਨੂੰ ਵੀ ਮੰਗ ਕਰਦੀ ਹਾਂ ਕਿ ਤੁਸੀਂ ਖੁਦ ਇੰਟਰਫੇਅਰ ਕਰੋ।
ਹੁਣ ਕੀ ਕਾਰਵਾਈ ਕਰੋਗੇ ਹੁਣ?
ਅੱਜ ਅਸੀਂ ਠੇਕਾ ਬੰਦ ਕਰਾ ਕੇ ਜਾਵਾਂਗੇ ਜੀ। ਜੋ ਵੀ ਇਹ ਜਿਸ ਵੀ ਤਰੀਕੇ ਨਾਲ, ਅਸੀਂ ਇਹਨਾਂ ਨਾਲ ਕੋਈ ਲੜਨ ਨਹੀਂ ਆਏ, ਕੋਈ ਸਾਡੀ ਪਰਸਨਲ ਰੰਜਿਸ਼ ਨਹੀਂ ਆ। ਇੱਥੋਂ ਚੁੱਕ ਕੇ ਜਿੱਥੇ ਖੋਲਣਾ ਖੋਲ ਲਓ, ਪੰਜਾਹ ਠੇਕੇ ਖੋਲੋ, ਜੋ ਤੁਸੀਂ ਕਰਨਾ ਹੈ, ਪਰ ਇੱਥੇ ਠੇਕਾ ਜਿਹੜਾ ਹੈ ਉਹ ਨਹੀਂ ਖੁੱਲਾ ਅਸੀਂ ਰਹਿਣ ਦੇਣਾ।
ਜੀ।